ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ Kheere di chat ਬਣਾਵਾਂਗੇ। ਜਦੋਂ ਸ਼ਾਮ ਨੂੰ ਕੁਝ ਚਟਪਟਾ ਖਾਣ ਦਾ ਮਨ ਕਰੇ ਤਾਂ ਆਪਾਂ ਇਸ ਚਾਟ ਨੂੰ ਬਣਾ ਕੇ ਖਾ ਸਕਦੇ ਹਾਂ। ਇਹ ਚਾਟ ਨੂੰ ਬਣਾਉਣ ਦੇ ਲਈ ਮੈਂ ਇੱਕ ਖੀਰਾ ਲਿਆ ਹੈ। ਖੀਰੇ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਆਪਾਂ ਇਸ ਨੂੰ ਛਿੱਲ ਲਵਾਂਗੇ। ਖੀਰੇ ਨੂੰ ਛਿੱਲਣਾ ਹੋਵੇ ਤਾਂ ਛਿੱਲ ਸਕਦੇ ਹਾਂ, ਵੈਸੇ ਛਿੱਲਣ ਦੇ ਨਾਲ ਖੀਰੇ ਦਾ ਟੇਸਟ ਵਧੀਆ ਆਏਗਾ। ਇਹ ਬਿਨਾਂ ਤਲੇ ਤੋਂ ਚਾਟ ਜਾਂ ਨਾਸ਼ਤਾ ਬਣਾਉਣ ਦੀ ਬਹੁਤ ਈਜ਼ੀ ਰੈਸਪੀ ਹੈ। ਖੀਰੇ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਚਾਟ ਬਣਦੀ ਹੈ। ਜਦੋਂ ਵੀ ਆਪਾਂ ਨੂੰ ਭੁੱਖ ਲੱਗੇ ਤਾਂ ਆਪਾਂ ਇਸ ਤਰੀਕੇ ਦੀ ਚਾਟ ਨੂੰ ਬਣਾ ਕੇ ਖਾ ਸਕਦੇ ਹਾਂ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਖੀਰੇ ਦੀ ਇਹ ਚਾਟ ਬਹੁਤ ਟੇਸਟੀ ਬਣਦੀ ਹੈ। ਇਹ ਇੱਕ ਟੇਸਟੀ ਸਲਾਦ ਰੈਸਪੀ ਵੀ ਹੈ। ਹੁਣ ਮੈਂ ਖੀਰੇ ਨੂੰ ਛਿੱਲ ਲਿਆ ਹੈ। ਹੁਣ ਆਪਾਂ ਖੀਰੇ ਨੂੰ ਇਸ ਤਰੀਕੇ ਨਾਲ ਕੱਟ ਲਵਾਂਗੇ। ਹੁਣ ਚਮਚੇ ਨਾਲ ਆਪਾਂ ਇਸ ਦੇ ਵਿਚਲੇ ਹਿੱਸੇ ਨੂੰ ਕੱਢ ਲਵਾਂਗੇ ਤੇ ਇੱਕ ਬਾਊਲ ਦੇ ਵਿੱਚ ਰੱਖ ਲਵਾਂਗੇ। ਇਸ ਨੂੰ ਵੇਸਟ ਨਹੀਂ ਕਰਾਂਗੇ। ਗਰਮੀਆਂ ਦੇ ਵਿੱਚ ਇਸ ਤਰੀਕੇ ਦਾ ਸਲਾਦ ਤਾਂ ਆਪਾਂ ਖਾਂਦੇ ਹੀ ਹਾਂ ਜੀ। ਇਹ ਆਪਣੀ ਬਾਡੀ ਨੂੰ ਠੰਡਕ ਦਿੰਦਾ ਹੈ। ਇਸ ਨੂੰ ਇੱਕ ਬਾਊਲ ਦੇ ਵਿੱਚ ਕੱਢ ਲਵਾਂਗੇ। ਬੱਚੇ ਸਲਾਦ ਖਾਣਾ ਨਹੀਂ ਪਸੰਦ ਕਰਦੇ ਤਾਂ ਆਪਾਂ ਬੱਚਿਆਂ ਨੂੰ ਇਸ ਤਰੀਕੇ ਨਾਲ Kheere di chat ਬਣਾ ਕੇ ਖਵਾ ਸਕਦੇ ਹਾਂ, ਜੋ ਕਿ ਬਹੁਤ ਟੇਸਟੀ ਵੀ ਬਣਦੀ ਹੈ, ਜੋ ਕਿ ਬਹੁਤ ਚਟਪਟੀ ਵੀ ਹੁੰਦੀ ਹੈ। ਖੀਰੇ ਦੇ ਆਪਣੀ ਬਾਡੀ ਲਈ ਕਿੰਨੇ ਫਾਇਦੇ ਨੇ, ਤਾਂ ਆਪਾਂ ਬੱਚਿਆਂ ਨੂੰ ਇਸ ਤਰੀਕੇ ਦੀ ਚਾਟ ਬਣਾ ਕੇ ਖਵਾ ਸਕਦੇ ਹਾਂ। ਬੱਚਿਆਂ ਨੂੰ ਇਸ ਤਰੀਕੇ ਦੀਆਂ ਚੀਜ਼ਾਂ ਬਹੁਤ ਪਸੰਦ ਆਉਣਗੀਆਂ।
ਚਮਚ ਨਾਲ ਬਾਊਲ ਦੇ ਵਿੱਚ ਕੱਢ ਲਵਾਂਗੇ ਖੀਰੇ ਨੂੰ। ਜੋ ਚੀਜ਼ਾਂ ਆਪਾਂ ਸਲਾਦ ਦੇ ਵਿੱਚ ਯੂਜ਼ ਕਰਦੇ ਹਾਂ, ਉਹ ਚੀਜ਼ਾਂ ਯੂਜ਼ ਕਰਾਂਗੇ। ਇੱਕ ਟਮਾਟਰ ਲਿਆ ਹੈ ਇੱਥੇ ਮੈਂ, ਇੱਕ ਹਰੀ ਮਿਰਚ ਲਈ ਹੈ ਇਸ ਤਰੀਕੇ ਦੀ ਕੱਟੀ ਹੋਈ, ਇੱਕ ਪਿਆਜ਼ ਲਿਆ ਹੈ ਇਸ ਤਰੀਕੇ ਦਾ ਕੱਟਿਆ ਹੋਇਆ। ਆਪਾਂ ਜਿਸ ਤਰੀਕੇ ਨਾਲ ਪਿਆਜ਼ ਨੂੰ ਕੱਟਣਾ ਹੋਵੇ ਉਸ ਤਰੀਕੇ ਨਾਲ ਕੱਟ ਲਵਾਂਗੇ। ਅੱਧਾ ਨਿੰਬੂ ਲਿਆ ਹੈ। ਹੁਣ ਇੱਥੇ ਮੈਂ ਇਹ ਸਾਰੀਆਂ ਚੀਜ਼ਾਂ ਲਈਆਂ ਨੇ। ਹੁਣ ਆਪਾਂ ਖੀਰੇ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਪਾਵਾਂਗੇ। ਉਸ ਦੇ ਲਈ ਬਾਊਲ ਦੇ ਵਿੱਚ ਮਿਕਸ ਕਰ ਲਵਾਂਗੇ ਸਭ ਨੂੰ। ਟਮਾਟਰ ਦੇ ਵਿੱਚ ਖੀਰੇ ਨੂੰ ਪਾਵਾਂਗੇ, ਜਿਸ ਨੂੰ ਕਿ ਆਪਾਂ ਕੱਢ ਕੇ ਰੱਖਿਆ ਸੀ। ਇੱਕ ਹਰੀ ਮਿਰਚ ਪਾਵਾਂਗੇ, ਪਿਆਜ਼ ਪਾਵਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਇਹ ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਤਰ੍ਹਾਂ ਦੇ ਹਲਵੇ, ਕਈ ਹੋਰ ਤਰ੍ਹਾਂ ਦੀਆਂ ਚਾਟਾਂ ਦੀ ਵੀਡੀਓ ਵੀ ਪਾ ਰੱਖੀ ਹੈ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਹੁਣ ਸਵਾਦ ਅਨੁਸਾਰ ਨਮਕ ਪਾਵਾਂਗੇ, ਨਮਕ ਸਵਾਦ ਅਨੁਸਾਰ ਪਾਵਾਂਗੇ। ਇੱਕ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ, ਜਾਂ ਜਿੰਨਾ ਕੁ ਤਿੱਖਾ ਖਾਣਾ ਪਸੰਦ ਕਰਦੇ ਹਾਂ ਆਪਾਂ ਉਨਾ ਕੁ ਰੈੱਡ ਚਿੱਲੀ ਪਾਊਡਰ ਪਾਵਾਂਗੇ। ਇਹ Kheere di chat ਬਹੁਤ ਚਟਪਟੀ ਬਣਦੀ ਹੈ। ਧਨੀਆ ਪਾਊਡਰ ਪਾਵਾਂਗੇ, ਇਸ ਦੇ ਨਾਲ ਚਾਟ ਬਹੁਤ ਟੇਸਟੀ ਬਣਦੀ ਹੈ। ਇੱਕ ਚਮਚ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ। ਹੁਣ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ ਪਿਆਜ਼ ਟਮਾਟਰ ਦੇ ਵਿੱਚ। ਇਹ ਚਾਟ ਬਹੁਤ ਹੀ ਚਟਪਟੀ, ਤਿੱਖੀ, ਕਰਾਰੀ ਬਣਦੀ ਹੈ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੇ ਮਸਾਲਿਆਂ ਨੂੰ।
ਜੇਕਰ ਆਪਾਂ ਇਸ ਦੇ ਵਿੱਚ ਸਵੀਟ ਕੋਰਨ ਪਾਉਣੀ ਹੋਵੇ ਤਾਂ ਆਪਾਂ ਸਵੀਟ ਕੋਰਨ ਵੀ ਪਾ ਸਕਦੇ ਹਾਂ। ਹੁਣ ਖੀਰੇ ਦੇ ਵਿੱਚ ਪਿਆਜ਼, ਟਮਾਟਰ ਜੋ ਕਿ ਆਪਾਂ ਮਿਕਸ ਕੀਤੇ ਸੀ, ਇਸ ਨੂੰ ਪਾਵਾਂਗੇ। ਜਦੋਂ ਵੀ ਆਪਣਾ ਚਟਪਟਾ ਖਾਣ ਨੂੰ ਮਨ ਕਰੇ ਤਾਂ ਆਪਾਂ ਇਸ ਚਾਟ ਨੂੰ ਬਣਾ ਕੇ ਖਾ ਸਕਦੇ ਹਾਂ। ਇਹ ਚਾਟ ਬਹੁਤ ਟੇਸਟੀ ਬਣਦੀ ਹੈ। ਮਿਕਸ ਕੀਤੀਆਂ ਹੋਈਆਂ ਸਬਜ਼ੀਆਂ ਨੂੰ ਪਾਵਾਂਗੇ ਖੀਰੇ ਦੇ ਵਿੱਚ। ਦੂਸਰੇ ਖੀਰੇ ਦੇ ਵਿੱਚ ਵੀ ਆਪਾਂ ਮਿਕਸ ਕੀਤੀਆਂ ਹੋਈਆਂ ਸਬਜ਼ੀਆਂ ਨੂੰ ਪਾ ਲਵਾਂਗੇ। ਇਹ ਚਾਟ ਬਹੁਤ ਟੇਸਟੀ ਬਣਦੀ ਹੈ। ਜਦੋਂ ਵੀ ਆਪਣਾ ਮਨ ਕਰੇ ਤਾਂ ਆਪਾਂ ਇਸ ਚਾਟ ਨੂੰ ਬਣਾ ਕੇ ਖਾ ਸਕਦੇ ਹਾਂ। ਹੁਣ ਚਾਟ ਬਣ ਕੇ ਤਿਆਰ ਹੈ। ਚਾਟ ਉੱਪਰ ਥੋੜ੍ਹਾ ਜਿਹਾ ਕਾਲਾ ਨਮਕ ਪਾਵਾਂਗੇ, ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਚਾਟ ਮਸਾਲਾ ਪਾਵਾਂਗੇ ਚਟਪਟੇ ਟੇਸਟ ਦੇ ਲਈ, ਥੋੜ੍ਹਾ ਜਿਹਾ ਅਮਚੂਰ ਪਾਊਡਰ ਪਾਵਾਂਗੇ। ਹੁਣ ਆਪਣੀ ਇਸ ਤਰੀਕੇ ਦੀ ਚਾਟ ਬਣ ਕੇ ਤਿਆਰ ਹੈ। ਚਾਟ ਉੱਪਰ ਨਿੰਬੂ ਨਿਚੋੜਾਂਗੇ। ਨਿੰਬੂ ਨਿਚੋੜ ਦੇਵਾਂਗੇ ਚਾਟ ਉੱਪਰ। ਹੁਣ ਆਪਣੀ ਚਟਪਟੀ ਕਰਾਰੀ ਚਾਟ ਬਣ ਕੇ ਤਿਆਰ ਹੈ। ਚਾਟ ਉੱਪਰ ਇਸ ਤਰੀਕੇ ਦੀ ਨਮਕੀਨ ਪਾਵਾਂਗੇ ਤੋੜ ਕੇ। ਆਪਾਂ ਭੁਜੀਆ ਵੀ ਪਾ ਸਕਦੇ ਹਾਂ, ਮੈਂ ਇੱਥੇ ਇਹ ਨਮਕੀਨ ਪਾਈ ਹੈ। ਇਹ ਬਹੁਤ ਕ੍ਰਿਸਪੀ ਹੁੰਦੀ ਹੈ, ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ। ਇੱਥੇ ਮੈਂ ਇਹ ਵਾਲੀ ਨਮਕੀਨ ਪਾਈ ਹੈ ਤੋੜ ਕੇ। ਆਪਾਂ ਇਸ ਦੀ ਜਗ੍ਹਾ ਭੁਜੀਆ ਪਾਉਣਾ ਹੋਵੇ ਤਾਂ ਭੁਜੀਆ ਵੀ ਪਾ ਸਕਦੇ ਹਾਂ ਚਾਟ ਦੇ ਉੱਪਰ। ਹੁਣ ਆਪਣੀ ਇਸ ਤਰੀਕੇ ਦੀ ਚਾਟ ਬਣ ਕੇ ਤਿਆਰ ਹੈ। ਚਾਟ ਨੂੰ ਸਰਵ ਕਰ ਲਵਾਂਗੇ। ਪਲੇਟ ਦੇ ਵਿੱਚ ਚਾਟ ਨੂੰ ਸਰਵ ਕਰ ਲਵਾਂਗੇ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।